ਸੋ ਦੋਸਤੋ, POSU-NAMA ਚੈਨਲ ਦੀ ਟੀਮ ਪਹੁੰਚੀ ਹੈ ਪਿੰਡ ਹਰਦਾਸਪੁਰ। ਹਰਦਾਸਪੁਰ ਦੇ ਵਿੱਚ ਅਸੀਂ ਆਟੋ ਦੇ ਜ਼ਰੀਏ, ਅਨਾਉਂਸਮੈਂਟ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਜਿਹੜੀ ਲੈਬੋਰਟਰੀ ਬਾਰਨ ਤੋਂ ਜਦੋਂ ਮਾਜਰੀ ਅਕਾਲੀਆਂ ਨੂੰ ਜਾਂਦੇ ਆ ਤਾਂ ਰਸਤੇ ਵਿੱਚ ਬਣੇ AMBADKar ਊਰਜਾ ਭਵਨ ਦੇ ਵਿੱਚ ਇਹ ਲੈਬੋਰਟਰੀ ਜਿਹੜੀ ਚੱਲ ਰਹੀ ਹੈ, ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਇਹਦਾ ਟਾਈਮ ਹੈ ਔਰ ਨਾਲ ਹੀ ਇੱਕ ਡਿਸਪੈਂਸਰੀ ਚੱਲ ਰਹੀ ਹੈ ਜਿਹਦੇ ਦਿਨ ਨੇ ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ। ਇਸ ਡਿਸਪੈਂਸਰੀ ਚੋਂ ਤੁਸੀਂ ਬਕਾਇਦਾ ਤੌਰ ਤੇ ਮੁਫਤ ਦਵਾਈਆਂ ਲੈ ਸਕਦੇ ਹੋ ਔਰ ਵੱਡੀ ਗੱਲ ਹੈ ਕਿ ਜਿਹੜੇ ਪੈਂਫਲੇਟ ਸਾਡੇ ਹੱਥਾਂ 'ਚ ਫੜੇ ਹੋਏ ਨੇ, ਉਹਦੇ ਉੱਪਰ ਰੇਟ ਜਿਹੜੇ ਨੇ ਉਹ ਸ- ਮਤਲਬ ਦਸ ਰੁਪਏ ਤੋਂ ਲੈ ਕੇ ਵੱਧ ਤੋਂ ਵੱਧ ਚਾਰ ਸੌ ਰੁਪਏ ਦਾ ਟੈਸਟ ਹੈ, ਜਿਹੜਾ ਹਜ਼ਾਰਾਂ ਦੇ ਮੁਕਾਬਲੇ ਹੈ, ਹਜ਼ਾਰਾਂ ਰੁਪਈਆਂ ਦੇ ਮੁਕਾਬਲੇ ਹੈ। ਬਾਹਰੋਂ ਟੈਸਟ ਕਰਵਾਉਂਦੇ ਆ, ਜਿਹੜਾ ਸੌ ਰੁਪਏ ਦਾ ਟੈਸਟ ਹੈ ਉਹ ਪੰਜ ਸੌ ਦੇ ਵਿੱਚ ਹੁੰਦਾ ਹੈ ਔਰ ਬਾਕੀ ਮਿਲੀ ਭੁਗਤ ਕਰਕੇ ਬਹੁਤ ਸਾਰੇ ਡਾਕਟਰਾਂ ਦੀਆਂ ਜੇਬਾਂ ਦੇ ਵਿੱਚ ਜਾਂਦਾ ਹੈ। ਲੇਕਿਨ ਓਬਰਾਏ ਸਾਹਿਬ ਦੀ ਸੋਚ ਦਾ ਨਤੀਜਾ ਇਹ ਹੈ ਕਿ ਪੂਰੇ ਇੰਡੀਆ ਦੇ ਵਿੱਚ ਉਹਨਾਂ ਨੇ ਬਹੁਤ ਹੀ ਸਸਤੀਆਂ ਲੈਬੋਰਟਰੀਜ਼ ਖੋਲੀਆਂ ਹੋਈਆਂ ਨੇ ਔਰ ਜਿਸ ਦਾ ਭਰਪੂਰ ਇਲਾਕੇ ਦੇ ਲੋਕ, ਉੱਥੇ ਦੀ ਸਟੇਟਸ ਦੇ ਲੋਕ ਜਿਹੜੇ ਫਾਇਦਾ ਲੈ ਰਹੇ ਨੇ। ਔਰ ਅੱਜ ਤੁਹਾਡੇ ਵਾਸਤੇ ਅਸੀਂ ਪਿੰਡਾਂ ਪਿੰਡਾਂ ਵਿੱਚ, ਅਸੀਂ ਗਲੀ ਮੁਹੱਲੇ ਵਿੱਚ ਜਾ ਜਾ ਕੇ ਇਸ ਖੁੱਲੀ ਹੋਈ ਲੈਬੋਰਟਰੀ ਬਾਰੇ ਦੱਸ ਰਹੇ ਹਾਂ ਤਾਂ ਕਿ ਇਸ ਮਹਿੰਗੇ ਯੁੱਗ ਦੇ ਵਿੱਚ ਅਸੀਂ ਟੈਸਟ ਜਿਹੜੇ ਟੈਸਟ ਕਰਵਾਉਣ ਜਾਂਦੇ ਹਾਂ ਔਰ ਉਹ ਮਹਿੰਗੇ ਟੈਸਟਾਂ ਤੋਂ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਬਚ ਸਕੀਏ। ਸੋ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੈ ਔਰ ਪਿੰਡ ਹਰਦਾਸਪੁਰ ਦੇ ਵਿੱਚ ਇਸ ਸਮੇਂ ਅਸੀਂ ਦੱਸ ਰਹੇ ਹਾਂ ਔਰ ਇਹ ਹਰਦਾਸਪੁਰ ਪਿੰਡ ਦਾ ਦਰਵਾਜ਼ਾ ਹੈ ਜਿਹੜਾ ਕਿ ਬਹੁਤ ਪੁਰਾਣਾ ਹੈ, ਜਿੱਥੇ ਪਿੰਡ ਦੇ ਪਤਵੰਤੇ ਸੱਜਣ ਦੁਪਹਿਰ ਨੂੰ ਬੈਠਦੇ ਨੇ, ਗੱਲਾਂ ਬਾਤਾਂ, ਮौज ਮਸਤੀ ਕਰਦੇ ਨੇ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਘਰ ਘਰ, ਪਿੰਡ ਪਿੰਡ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਇਹ ਇਸ ਇਲਾਕੇ ਦੇ, ਇਹਨਾਂ ਪਿੰਡਾਂ ਦੇ ਲੋਕ ਫਾਇਦਾ ਲੈ ਸਕਣ। ਸੋ ਤੁਸੀਂ ਅਨਾਉਂਸਮੈਂਟ ਵਾਲਾ ਆਟੋ ਵੀ ਵੇਖ ਸਕਦੇ ਹੋ। ਅਸੀਂ ਇਹ ਵੀਰ ਇਸ ਇਲਾਕੇ ਦਾ ਹੀ ਹੈ, ਇਸ ਇਲਾਕੇ ਦੀ ਹਰ ਗਲੀ, ਹਰ ਮਹੱਲੇ ਔਰ ਪਿੰਡ ਦੇ ਹਰ ਪਤਵੰਤੇ ਸੱਜਣ ਤੋਂ ਵਾਕਿਫ ਹੈ। ਬੜੇ ਅੱਛੇ ਸੰਬੰਧ ਨੇ ਪਿੰਡ ਦੇ ਲੋਕਾਂ ਨਾਲ ਔਰ ਸਾਨੂੰ ਬੜੀ ਇੱਜ਼ਤ ਮਿਲਦੀ ਹੈ, ਬੜਾ ਸਤਿਕਾਰ ਮਿਲਦੀ ਹੈ ਬਾਈ ਅਹ, ਰਾਜ ਜੀ ਦੇ ਨਾਲ ਕਰਕੇ, ਕਿਉਂਕਿ ਰਾਜ ਪਿੰਡ ਕਾਲਵਾ ਦਾ ਵਸਨੀਕ ਹੈ ਔਰ ਕਾਲਵਾ ਦੇ ਉਸ ਇਲਾਕੇ ਦੇ ਵਿੱਚ ਵੀ ਸਾਨੂੰ ਘੁਮਾਉਂਦਾ ਹੈ ਔਰ ਘਰ ਘਰ ਜਾ ਕੇ ਖੁਦ ਮਦਦ ਕਰਦੇ ਨੇ ਵੀਰ ਜੀ, ਤਾਂ ਕਿ ਇਹ ਲੋਕ ਇਸ ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਹਤਾ, ਪਿੰਡ ਹਰਦਾਸਪੁਰ, ਜ਼ਿਲ੍ਹਾ ਪਟਿਆਲਾ ਤੋਂ।